ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਖੜ੍ਹੇ ਹੋਏ ਹਾਂ ਗੁਰਦੁਆਰਾ ਆਦੂ ਪੌੜ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਮਾਛੀਕੇ ਵਿਖੇ। ਤੇ ਦੋਸਤੋ, ਇਹ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਆ ਜਿਹੜੀ, ਉਹ ਮੇਰੇ ਖੱਬੇ ਪਾਸੇ ਪਿੰਡ ਬੁਰਜ ਕਰਾਲਾ, ਇਹ ਰੋਡ ਆ ਜਿਹੜਾ, ਇਹ ਪਿੰਡ ਬੁਰਜ ਕਰਾਲੇ ਤੋਂ ਆ ਰਿਹਾ ਵਾ। ਤੇ ਇਸ ਤੋਂ ਬਾਅਦ ਮੇਰੇ ਸੱਜੇ ਪਾਸੇ ਜਿਹੜਾ ਪਿੰਡ ਆ, ਉਹ ਮਾਛੀਕੇ ਆ। ਤੇ ਇਹ ਦੋਨੇ ਪਿੰਡਾਂ ਦੇ ਸੈਂਟਰ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ ਪਾਤਸ਼ਾਹੀ ਛੇਵੀਂ ਦਾ। ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਇਤਿਹਾਸ ਤੋਂ ਵੀ ਤੁਹਾਨੂੰ ਜਾਣੂ ਕਰਵਾਉਂਦੇ ਆ। ਆਓ ਫਿਰ, ਆ ਜਾਓ। ਦੋਸਤੋ, ਆਪਾਂ ਖੜ੍ਹੇ ਹਾਂ ਗੁਰਦੁਆਰਾ ਆਦੂ ਪੌੜ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਬਚਿੱਤਰ ਸਿੰਘ ਜੀ ਹੋਣਾਂ ਨਾਲ। ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਜਿਹੜੀ ਪੂਰੀ ਜਾਣਕਾਰੀ ਹੈ, ਜਿਹੜਾ ਇੱਥੋਂ ਦਾ ਇਤਿਹਾਸ ਆ, ਉਹਦੀ ਸਾਂਝ ਤੁਹਾਡੇ ਨਾਲ ਇਹ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਜ਼ਰੂਰ ਸਾਡੇ ਦੋਸਤਾਂ ਨਾਲ ਸਾਂਝੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਅਸੀਂ ਦੇਖ ਰਹੇ ਹਾਂ, ਸਾਡੀ ਸੁਰਤ ਤੋਂ ਪਹਿਲਾਂ ਦਾ ਇੱਥੇ ਆਦੂ ਨਾਂ ਦਾ ਸਾਧੂ ਰਹਿੰਦਾ ਸੀ ਇਸ ਦਰ ਤੇ। ਉਸ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਆਏ ਆ, ਉਹਨਾਂ ਨੇ ਆ ਕੇ ਆਦੂ ਨਾਂ ਦੇ ਸਾਧੂ ਤੋਂ ਪਾਣੀ ਮੰਗਿਆ। ਪਾਣੀ ਇੱਥੇ ਹੈ ਨਹੀਂ ਸੀ, ਨੇੜੇ ਤੇੜੇ ਵੀ ਰੋਹੀ ਬੀਆਬਾਨ ਸੀ, ਮੜ੍ਹੀਆਂ, ਝਾੜ ਸਾਰਾ ਕੁਝ ਸੀਗਾ ਇੱਥੇ। ਉਸ ਤੋਂ ਬਾਅਦ ਉਹਨਾਂ ਨੇ ਘੋੜੇ ਦਾ ਪੌੜ ਮਾਰ ਕੇ, ਜਿਹੜਾ ਖੂਹੀ ਦਾ ਸਥਾਨ ਬਣਿਆ ਇੱਥੇ, ਘੋੜੇ ਦਾ ਪੌੜ ਮਾਰ ਕੇ ਪਾਣੀ ਕੱਢਿਆ ਸੀ ਛੇਵੇਂ ਪਾਤਸ਼ਾਹ ਨੇ। ਉਸ ਤੋਂ ਬਾਅਦ ਆਦੂ ਨਾਂ ਦੇ ਸਾਧੂ ਨੂੰ ਫਿਰ ਉਹਨਾਂ ਨੇ ਕਿਹਾ ਵੀ ਪਹਿਲਾਂ ਤੇਰਾ ਨਾਂ ਪਊਗਾ, ਉਸ ਤੋਂ ਬਾਅਦ ਸਾਡਾ ਨਾਂ ਪਊਗਾ। ਉਸ ਤੋਂ ਇਸ ਸਥਾਨ ਦਾ ਨਾਂ ਆਦੂ ਪੌੜ ਉਸ ਸਥਾਨ ਤੋਂ ਪਿਆ। ਉਸ ਤੋਂ ਬਾਅਦ ਜਿਵੇਂ ਸੇਵਾ ਤੁਰੀ ਆਉਂਦੀ ਹੈ, ਚੱਲੀ ਜਾਂਦੀ ਹੈ, ਉਵੇਂ ਤੁਰਿਆ ਆਉਂਦਾ, ਜਿਵੇਂ ਪੈਸਾ ਆਈ ਜਾਂਦਾ ਉਵੇਂ ਲੱਗੀ ਜਾਂਦਾ। ਸੰਨ 78 ਦੇ ਵਿੱਚ ਸਾਡੇ ਜਥੇਦਾਰ ਜੀ ਅਵਤਾਰ ਸਿੰਘ ਚਾਚਾ ਜੀ ਸਾਡੇ ਫੌਜ ਚੋਂ ਪੈਨਸ਼ਨ ਆਏ, ਉਹਨਾਂ ਨੇ ਆ ਕੇ ਸੇਵਾ ਸ਼ੁਰੂ ਕਰਾਈ ਇੱਥੇ ਗੁਰਦੁਆਰਾ ਸਾਹਿਬ ਦੀ, ਟੱਲੇਵਾਲ ਸੰਤਾਂ ਦੇ ਮਾਰਫਤ, ਸੰਤ ਬਾਬਾ ਕਰਨੈਲ ਸਿੰਘ ਜੀ।
ਜੀ। ਜੀ।
ਉਸ ਤੋਂ ਸੇਵਾ ਚੱਲੀ ਆਈ ਤੇ ਉਸ ਤੋਂ ਬਾਅਦ ਅਕੈਡਮੀ ਦਾ, ਟੱਲੇਵਾਲ ਵੀ ਬਣ ਗਈ ਅਕੈਡਮੀ।
ਹਾਂਜੀ।
ਉਸ ਤੋਂ ਬਾਅਦ ਸਾਡੇ ਜਥੇਦਾਰ ਜੀ 99 ਦੇ ਵਿੱਚ ਸੇਵਾ ਟੱਲੇਵਾਲ ਸੰਤਾਂ ਦੇ ਟਰੱਸਟ ਦੇ ਪਹਿਲਾਂ ਮੈਂਬਰ ਬਣੇ ਹੋਏ ਸੀ, ਉਹਨਾਂ ਨੇ ਫਿਰ ਸੇਵਾ ਦਾਸ ਨੂੰ ਸੰਭਾਲੀ।
ਜੀ।
99 ਦੇ ਵਿੱਚ ਅਸੀਂ ਸੇਵਾ ਸ਼ੁਰੂ ਕਰਾਈ ਆ। ਉਵੇਂ ਸੇਵਾ ਜਿਵੇਂ ਆਉਂਦੀ ਆ, ਉਵੇਂ ਚੱਲੀ ਜਾਂਦੀ ਆ। ਸਾਰੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਆ, ਪਿੰਡ ਦਾ, ਇਲਾਕੇ ਦਾ।
ਜੀ।
ਇੱਥੇ ਅਸੀਂ ਜਿਹੜੇ ਦਿਨ ਆਉਂਦੇ ਆ, ਜਿਵੇਂ ਬੰਦੀ ਛੋੜ ਦਿਵਸ ਆ ਗਿਆ, ਛੇਵੇਂ ਪਾਤਸ਼ਾਹ ਦਾ ਦਿਨ ਆਉਂਦਾ, ਅਸੀਂ ਉਹ ਮਨਾਉਂਦੇ ਆ। ਲੋਹੜੀ ਸਮਾਗਮਾਂ ਦਾ ਮੇਨ ਦਸਵੇਂ ਪਾਤਸ਼ਾਹ ਦਾ ਗੁਰਪੁਰਬ, ਅਸੀਂ ਉਹ ਮਨਾਉਂਦੇ ਆ।
ਜੀ।
ਲੋਹੜੀ ਸਮਾਗਮ ਵੱਡੀ ਪੱਧਰ ਤੇ ਹੁੰਦਾ। ਇੱਥੋਂ ਜਿਵੇਂ ਬੱਚਿਆਂ ਦਾ ਵਰ ਲੋਕ ਮੰਨਦੇ ਆ ਉਸ ਚੀਜ਼ ਨੂੰ, ਭੇਲੀਆਂ ਚੜ੍ਹਦੀਆਂ ਬਹੁਤ ਵੱਡੀ ਪੱਧਰ ਤੇ। ਜਿੰਨੀਆਂ ਸਮੁੱਚੀਆਂ ਅਰਦਾਸਾਂ ਕੀਤੀਆਂ ਜਾਂਦੀਆਂ, ਉਹ ਮਾਘੀ ਵਾਲੇ ਦਿਨ ਕੀਤੀਆਂ ਜਾਂਦੀਆਂ।
ਜੀ।
ਜੇ ਕਿਸੇ ਨੂੰ ਬੱਚੇ ਦੀ ਲੋੜ ਆ ਜਾਂ ਕੁਝ ਵੀ ਆ, ਉਹ ਇੱਥੇ ਨਾਂ ਲਿਖਾਉਂਦਾ ਤੇ ਸਮੁੱਚੀ ਅਰਦਾਸ ਸਾਰਿਆਂ ਦੀ ਕੀਤੀ ਜਾਂਦੀ ਹੈ।
ਜੀ।
ਉਹ ਸਾਰਾ ਉਸ ਤਰ੍ਹਾਂ ਤੁਰਿਆ ਆਉਂਦਾ ਪਹਿਲਾਂ ਤੋਂ ਲੈ ਕੇ, ਕੋਈ ਹੁਣ ਦਾ ਨਹੀਂ ਕਿ ਵੀ ਅਸੀਂ ਚਲਾਇਆ, ਅਸੀਂ ਨਹੀਂ ਚਲਾਇਆ। ਉਹ ਸ਼ੁਰੂ ਤੋਂ ਲੈ ਕੇ ਤੁਰਿਆ ਆਉਂਦਾ, ਭੇਲੀਆਂ ਚੜ੍ਹਦੀਆਂ ਜਿਵੇਂ ਆਉਂਦੀਆਂ ਉਹ ਅਸੀਂ ਵੰਡੀ ਜਾਂਦੇ ਹਾਂ। ਜਿਵੇਂ ਲੋਕਾਂ ਨੂੰ ਕਿਸੇ ਨੂੰ ਮਿਲਦਾ ਹੈ, ਉਹ ਇੱਥੇ ਇਸ ਦਰ ਨਾਲ ਜੁੜਿਆ ਵਾ।
ਬਾਬਾ ਜੀ, ਕਿਸੇ ਵੀ ਦਿਨ ਆਉਂਦੇ ਨੇ ਲੋਕ ਨੇ ਜਾਂ ਕੋਈ ਖਾਸ ਦਿਨ ਵੀ ਭਰਦਾ ਸਾਲ ਦੇ ਵਿੱਚ ਇੱਥੇ?
ਲੋਹੜੀ ਸਮਾਗਮ ਵੱਡਾ, ਛੇਵੇਂ ਪਾਤਸ਼ਾਹ ਦਾ ਦਿਨ ਵੱਡਾ, ਬੰਦੀ ਛੋੜ ਦਿਵਸ ਵੱਡਾ।
ਉਹ ਜੀ। ਉਹਨਾਂ ਦਿਨਾਂ 'ਚ ਲੋਕ ਜ਼ਿਆਦਾ ਇਕੱਠ 'ਚ ਆਉਂਦੇ ਆ।
ਆਉਂਦੇ ਆ। ਹਾਂਜੀ, ਆਉਂਦੇ ਆ।
ਜੀ।
ਤੇ ਜਿਹੜਾ ਅਸੀਂ ਰੋਜ਼ ਦਾ ਸਾਡਾ ਹੈਗਾ ਸਿਸਟਮ, ਰੋਜ਼ ਦਾ ਕਥਾਵਾਚਕ ਸਾਡੇ ਕੋਲੇ ਗਿਆਨੀ ਆਪਣੇ ਚਰਨ ਸਿੰਘ ਜੀ ਰਾਏਕੋਟ, ਇਹ ਲੱਗੇ ਕਥਾ ਕਰਦੇ ਸੁਬਾਹ।
ਜੀ। ਜੀ। ਜੀ।
ਗਿਆਨੀ ਸਾਧੂ ਸਿੰਘ ਜੀ ਸਾਡੇ ਕੋਲੇ 30 ਸਾਲ ਤੋਂ ਇਹ ਲੱਗੇ ਰਹੇ ਵੇ ਸਾਡੇ ਕੋਲ ਦੀਵਾਨੇ ਪਿੰਡ ਤੋਂ, ਪਰ ਪਿੰਡ ਮਾਛੀਕੇ ਗਿਣ ਲਓ ਇਹਨਾਂ ਦਾ, ਦੀਵਾਨੇ ਨਾ ਗਿਣੋ।
ਜੀ। ਜੀ। ਜੀ।
30 ਸਾਲ ਹੋ ਗਏ ਇਹਨਾਂ ਨੂੰ ਘੱਟ ਤੋਂ ਘੱਟ ਇੱਥੇ ਸਾਡੇ ਕੋਲੇ ਸੇਵਾ ਨਿਭਾਉਂਦਿਆਂ ਨੂੰ।
ਜੀ।
ਇਹ ਹੁਣ ਦਰਬਾਰ ਸਾਹਿਬ ਵਾਲੇ ਪਾਸਿਓਂ ਗਿਆਨੀ ਜੀ ਕੋਲੇ ਸੇਵਾ ਤੇ ਦੂਜੀ ਜ਼ਿੰਮੇਵਾਰੀ ਸਾਰੀ ਇਹਨਾਂ ਦੀ ਆ।
ਜੀ। ਜੀ। ਬਾਬਾ ਜੀ, ਇਹ ਕਿਹੜੇ ਪਿੰਡ 'ਚ ਪੈ ਜਾਂਦਾ? ਜਿਵੇਂ ਆਪਣੇ ਸੱਜੇ ਪਾਸੇ ਮਾਛੀਕੇ ਆ ਤੇ ਖੱਬੇ ਪਾਸੇ ਬੁਰਜ ਕਰਾਲਾ ਜੀ, ਜਾਂ ਇਹ ਸਾਂਝਾ ਹੀ ਕਹਿ ਲਈਏ ਜਗ੍ਹਾ?
ਇਹ ਚਾਰਾਂ ਪੰਜਾਂ ਪਿੰਡਾਂ ਦੇ ਵਿੱਚ ਮੇਨ ਪੈਂਦਾ, ਸੰਗਤ ਇਲਾਕੇ ਦੀ ਆਉਂਦੀ ਆ।
ਜੀ।
ਅਠੂਰ ਆ ਗਿਆ ਜਿਵੇਂ, ਅਠੂਰ ਤੋਂ ਸੰਗਤ ਬਹੁਤ ਆਉਂਦੀ ਹੈ, ਸੰਗਰਾਂਦ ਭਰਦੀ ਹੈ ਪੂਰੀ।
ਜੀ। ਜੀ। ਜੀ।
ਦੀਵਾਨੇ, ਬੁਰਜ ਕਰਾਲਾ, ਸੋਹੀਵਾਲ, ਬਿਲਾਸਪੁਰ, ਸਾਰੇ ਪਿੰਡਾਂ ਦੀ ਸੰਗਤ ਆਉਂਦੀ ਹੈ।
ਜੀ। ਜੀ। ਜੀ।
ਠੂਰ ਦੀ ਸੰਗਤ ਬਹੁਤ ਆਉਂਦੀ ਹੈ ਤੁਹਾਡੀ।
ਜੀ। ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਹੋਰ ਪੂਰੀ ਜਾਣਕਾਰੀ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਊਗੀ। ਪੂਰੀ ਜਾਣਕਾਰੀ ਤੁਸੀਂ ਆਪਣੇ ਹੋਰ ਦੋਸਤਾਂ ਨਾਲ ਵੀ ਸਾਂਝੀ ਕਰੋਗੇ, ਤੇ ਨਾਲ ਹੀ ਮੈਂ ਤੁਹਾਨੂੰ ਆਪਣੇ ਵੱਲੋਂ ਸੱਦੇ ਦਿੰਦਾ ਕਿ ਜ਼ਰੂਰ ਇੱਥੋਂ ਦੇ ਜਿਹੜੇ ਸਮਾਗਮ ਨੇ ਉਹਨਾਂ ਦੇ ਵਿੱਚ ਪਹੁੰਚੋ ਤੇ ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰਨ ਲਈ ਇੱਥੇ ਜ਼ਰੂਰ ਆਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।